ਤੇ ਮੈਨੂੰ ਤਾਂ ਐ ਸੀ ਵੀ ਉਹਦੇ ਤੋਂ ਮਦਦ ਲੈ ਕੇ ਆਉਂਗਾ ਤਾਂ ਜਿਹੜੀ ਕੁੱਲੀ ਮਗਰ ਸੀਗੀ ਉਹ ਵੀ ਗਈ, ਪਰਿਵਾਰ ਦਾ ਪਤਾ ਨਹੀਂ ਕੀ ਬਣਿਆ ਹੋਊ, ਲੱਗਦਾ ਜਵਾਕ ਤਾਂ ਭੁੱਖੇ ਹੀ ਮਰ ਗਏ ਹੋਣੇ। ਮੈਂ ਤਾਂ ਮਨਾ ਆਪਣਾ ਢਿੱਡ ਭਰ ਲਿਆ ਸਵਾਦਲੇ ਭੋਜਨਾਂ ਨਾਲ, ਕਿਉਂ ਨਾ ਮੇਰੇ ਮੁਖ ਚੋਂ ਨਿਕਲਿਆ ਵੀ ਕ੍ਰਿਸ਼ਨਾ ਕ੍ਰਿਸ਼ਨਾ ਮੇਰੇ ਹਾਲਾਤ ਬਹੁਤ ਮਾੜੇ ਨੇ, ਕ੍ਰਿਸ਼ਨਾ ਤੇਰੇ ਭਤੀਜੇ ਭੁੱਖੇ ਮਰਦੇ ਨੇ। ਮੈਂ ਮੁਖ ਚੋਂ ਬੋਲਣਾ ਸੀ, ਐ ਸੋਚਦਾ ਹੁੰਦਾ, ਦੇਖਦਾ ਜਦੋਂ ਆ ਕੇ ਕੁੱਲੀ ਮੈਂ ਉੱਥੇ ਬੋਲ ਪੈਂਦਾ, ਕਸੂਰ ਮੇਰਾ ਹੈ। ਜਦੋਂ ਮੈਂ ਮੰਗੇ ਹੀ ਨਹੀਂ, ਉਹਨੇ ਦੇਣਾ ਕੀ ਸੀ। ਮਹਿਲਾਂ ਕੰਨੀ ਵੇਖਦਾ, ਜਦੋਂ ਤੁਰਨ ਲੱਗਿਆ ਨਾ, ਮੁੜਨ ਲੱਗਿਆ, ਸੁਸ਼ੀਲਾ ਨੇ ਆਵਾਜ਼ ਮਾਰੀ, ਕਹਿੰਦੀ ਪਤੀ ਦੇਵ ਰੁਕ ਜਾਓ, ਆ ਜਾਓ, ਲੰਘਿਓ। ਸੁਦਾਮਾ ਸੋਚਦਾ ਹੈ ਆਵਾਜ਼ ਸੁਸ਼ੀਲਾ ਦੀ ਹੈ, ਕੁੱਲੀ ਕਿਤੇ ਦੀਂਹਦੀ ਨਹੀਂ। ਜਦੋਂ ਤਾਹਾਂ ਮਹਿਲਾਂ 'ਚ ਵੇਖਿਆ ਨਾ, ਸੁਸ਼ੀਲਾ ਨਜ਼ਰ ਆਈ। ਹੈਰਾਨ ਹੋ ਗਿਆ ਸੁਦਾਮਾ ਵੀ ਆਹ ਕੀ ਹੋ ਗਿਆ, ਐਡੀ ਵੱਡੀ ਕਿਰਪਾ ਇਹ ਕਿਵੇਂ ਹੋ ਗਈ। ਹੁਣ ਸੁਸ਼ੀਲਾ ਭੱਜੀ ਥੱਲੇ ਆਉਂਦੀ ਹੈ, ਸੁਦਾਮੇ ਕੋਲ ਆਉਂਦੀ ਹੈ, ਚਰਨ ਛੂੰਹਦੀ ਹੈ ਸੁਦਾਮੇ ਦੇ। ਹੁਣ ਸੁਦਾਮਾ ਸੋਚਦਾ ਹੈ, ਨਾਲੇ ਤਾਂ ਆਸ਼ੀਰਵਾਦ ਦੇ ਜਾਂਦਾ, ਨਾਲੇ ਸੋਚਦਾ ਵੀ ਇਹ ਭਾਣਾ ਕੀ ਵਾਪਰ ਗਿਆ। ਕਹਿੰਦਾ ਸੁਸ਼ੀਲਾ ਬਾਕੀ ਤਾਂ ਸਾਰਾ ਕੁਝ ਠੀਕ ਹੈ, ਆਪਣੀ ਕੁੱਲੀ ਕਿੱਥੇ ਗਈ? ਆਹ ਜਿਹੜੇ ਮਹਿਲ ਉਸਾਰੇ ਨੇ, ਇਹ ਭਾਣਾ ਕਿਵੇਂ ਵਾਪਰ ਗਿਆ? ਕਹਿੰਦੀ ਪਤੀ ਦੇਵ ਆ ਜਾਓ, ਆ ਜਾਓ ਅੰਦਰ, ਜਲ ਪਾਣ ਕਰੋ, ਆਰਾਮ ਕਰੋ, ਸਾਰਾ ਕੁਝ ਸਮਝਾਉਣੀ ਆ। ਹੁਣ ਕਹਿੰਦੇ ਸੁਦਾਮੇ ਨੂੰ ਪਾਣੀ ਦਿੱਤਾ, ਸੁਦਾਮੇ ਨੇ ਪਾਣੀ ਪੀਤਾ, ਬਿਠਾ ਲਿਆ ਸੁਦਾਮੇ ਨੂੰ। ਕਹਿੰਦੀ ਪਤੀ ਦੇਵ ਇਹ ਸਾਰੀ ਕਿਰਪਾ ਇਹ ਤੁਹਾਡੇ ਮਿੱਤਰ ਕ੍ਰਿਸ਼ਨ ਜੀਆਂ ਨੇ ਕੀਤੀ ਹੈ। ਜਦੋਂ ਕ੍ਰਿਸ਼ਨ ਦਾ ਨਾਮ ਲੈਤਾ, ਸੁਦਾਮਾ ਕਹਿੰਦਾ ਵਾਹ ਹੋ ਮਿੱਤਰਾ, ਵਾਹ ਹੋ ਯਾਰਾ। ਕਹਿੰਦੀ ਜਿਹੜਾ ਤੁਸੀਂ ਭੇਜਿਆ ਸੀ ਉਹਨੇ ਆ ਕੇ ਕਿਹਾ, ਜਿੰਨੇ ਵੀ ਮਿਸਤਰੀ ਕਾਰ ਜਿੰਨੇ ਕਾਰੀਗਰ ਆਏ, ਕਹਿੰਦੇ ਕ੍ਰਿਸ਼ਨ ਜੀਆਂ ਨੇ ਭੇਜਿਆ। ਕਹਿੰਦਾ ਵਾਹ ਹੋ ਯਾਰਾ, ਯਾਰੀ ਪੁਗਾ ਗਿਆ, ਕਿੱਥੇ ਤੇਰਾ ਲੇਖਾ ਜੋਖਾ ਦਊਂਗਾ, ਕਿਵੇਂ ਦਲਿੱਦਰਤਾ ਦੇ ਕੇ ਓਏ ਆਪ ਹੀ ਦਲਿੱਦਰਤਾ ਲੈ ਗਿਆ। ਉਹ ਬਲਿਹਾਰਿਆ ਤੇਰੇ, ਮੈਥੋਂ ਨਹੀਂ ਦਿੱਤਾ ਜਾਣਾ ਤੇਰਾ ਕਰਜ਼। ਉਹ ਕ੍ਰਿਸ਼ਨਾ ਭਗਵਾਨ ਦਾ ਧੰਨਵਾਦ ਕਰਦਾ ਹੋਇਆ ਸੁਦਾਮਾ ਕਿਵੇਂ ਬੋਲ ਬੋਲਦਾ ਵਾ, ਉਹ ਸਮੇਂ ਦਾ ਨਕਸ਼ਾ ਸੁਣਿਓ। ਆਖਰੀ ਭਜਨ ਰਾਹੀਂ ਪਾਠਕ ਭਰਾ ਆ ਉਹ ਦੱਸਣ ਲੱਗੇ।
ਕਿਵੇਂ ਮੈਂ ਕਰਜ਼ ਉਤਾਰੂੰ ਯਾਰੀ ਪੁਗਾਈ ਦਾ, ਐਨਾ ਤਾਂ ਕਰ ਨਹੀਂ ਸਕਦਾ ਭਾਈ ਕੋਈ ਭਾਈ ਦਾ, ਐਨਾ ਤਾਂ ਕਰ ਨਹੀਂ ਸਕਦਾ।
ਦੇਤਾ ਸਬੂਤ ਕ੍ਰਿਸ਼ਨਾ ਮਿੱਤਰ ਦੇ ਪਿਆਰ ਦਾ, ਦੇਤਾ ਸਬੂਤ ਕ੍ਰਿਸ਼ਨਾ ਮਿੱਤਰ ਦੇ ਪਿਆਰ ਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਯਾਰੀ ਦੀ ਖਾਤਰ ਇੰਨਾ ਕਸ਼ਟ ਉਠਾਇਆ ਤੈਂ, ਬਿਨਾਂ ਕੁਝ ਮੰਗਿਆ ਝੋਲੀ ਯਾਰ ਦੀ ਪਾਇਆ ਤੈਂ, ਬਿਨਾਂ ਕੁਝ ਮੰਗਿਆ ਝੋਲੀ।
ਮੇਰਾ ਤਾਂ ਰੋਮ ਰੋਮ ਹੈ ਤੈਨੂੰ ਪੁਕਾਰਦਾ, ਮੇਰਾ ਤਾਂ ਰੋਮ ਰੋਮ ਹੈ ਤੈਨੂੰ ਪੁਕਾਰਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਯਾਰੀ ਲਈ ਲਾਜ ਰੱਖ ਕੇ ਜੱਗ ਨੂੰ ਦਿਖਾਤੀ ਤੂੰ, ਗਰੀਬੀ ਅਮੀਰੀ ਵਾਲੀ ਫਰਕ ਮਿਟਾਤੀ ਤੂੰ, ਗਰੀਬੀ ਅਮੀਰੀ ਵਾਲੀ।
ਭਗਤਾਂ ਨੂੰ ਮੁੱਢ ਤੋਂ ਹੀ ਤੂੰ, ਭਗਤਾਂ ਨੂੰ ਮੁੱਢ ਤੋਂ ਹੀ ਤੂੰ, ਭਗਤਾਂ ਨੂੰ ਮੁੱਢ ਤੋਂ ਹੀ ਤੂੰ ਆਇਆ ਹੈ ਤਾਰਦਾ। ਕਰਦਾ ਹੈ, ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਮੈਨੂੰ ਬਸ ਤੂੰ ਮਿਲ ਗਿਆ, ਹੋਰ ਕੀ ਚਾਹੁੰਦਾ ਨੀ। ਬ੍ਰਾਹਮਣ ਨੂੰ ਕਦੇ ਵੀ ਲਾਲਚ ਮਨ ਦੇ ਵਿੱਚ ਪਾਉਂਦਾ ਨੀ, ਬ੍ਰਾਹਮਣ ਨੂੰ ਕਦੇ ਵੀ ਲਾਲਚ।
ਮੈਂ ਤਾਂ ਬਸ ਭੁੱਖਾ ਮਿੱਤਰਾ ਤੇਰੇ ਦੀਦਾਰ ਦਾ, ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਤੇਰੀਆਂ ਤੂੰ ਹੀ ਜਾਣੇ, ਮੈਨੂੰ ਤਾਂ ਸਾਰ ਨਹੀਂ, ਤੇਰੇ ਬਿਨ ਮੇਰਾ ਜਗਤ ਸੱਚਾ ਕੋਈ ਯਾਰ ਨਹੀਂ, ਤੇਰੇ ਬਿਨ ਮੇਰਾ ਜਗਤ।
ਧੰਨ ਹੈ ਤੂੰ ਧੰਨ ਕ੍ਰਿਸ਼ਨਾ, ਧੰਨ ਹੈ ਤੂੰ ਧੰਨ ਕ੍ਰਿਸ਼ਨਾ, ਧੰਨ ਹੈ ਤੂੰ ਧੰਨ ਕ੍ਰਿਸ਼ਨਾ, ਮੁਖ ਚੋਂ ਉਚਾਰਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਸਾਡੀ ਇਹ ਯਾਰੀ ਜਗਤ ਬਣਨੀ ਮਿਸਾਲ ਹੈ, ਤੱਕ ਕੇ ਲੋਕਾਂ ਦੇ ਮੂੰਹੋਂ ਕਹਿਣਾ ਕਮਾਲ ਹੈ, ਤੱਕ ਕੇ ਲੋਕਾਂ ਨੇ ਮੂੰਹੋਂ।
ਤੇਰੀ ਯਾਰੀ ਦੇ ਅੱਗੇ ਆਪਾ ਮੈਂ ਵਾਰਦਾ, ਤੇਰੀ ਯਾਰੀ ਦੇ ਅੱਗੇ ਆਪਾ ਮੈਂ ਵਾਰਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਤੇਰੇ ਜਿਹਾ ਮਿੱਤਰ ਕ੍ਰਿਸ਼ਨਾ ਕਰਮਾਂ ਨਾਲ ਥਿਆਉਂਦਾ ਏ, ਬਿਪਤਾ ਪਾਈ ਤੋਂ ਜਿਹੜਾ ਮਿੱਤਰ ਕਮਿਆਉਂਦਾ ਏ, ਬਿਪਤਾ ਪਾਈ ਤੋਂ ਜਿਹੜਾ।
ਮਿੱਤਰ ਦੇ ਹੁੰਦਿਆਂ ਮਿੱਤਰਾ, ਮਿੱਤਰ ਦੇ ਹੁੰਦਿਆਂ ਮਿੱਤਰਾ, ਮਿੱਤਰ ਦੇ ਹੁੰਦਿਆਂ ਮਿੱਤਰ ਕਦੇ ਨਹੀਂ ਹਾਰਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।
ਪਾਠਕ ਧਨੌਲੇ ਵਾਲਾ ਕਵਿਤਾ ਬਣਾਉਂਦਾ ਏ, ਸੱਚਾ ਹੀ ਯਾਰ ਯਾਰੀ ਦਾ ਫਰਜ਼ ਨਿਭਾਉਂਦਾ ਏ, ਸੱਚਾ ਹੀ ਯਾਰ ਯਾਰੀ ਦਾ।
ਜਥਾ ਧਨੌਲੇ ਵਾਲਾ ਕਵਿਤਾ ਉਚਾਰਦਾ, ਜਥਾ ਧਨੌਲੇ ਵਾਲਾ ਕਵਿਤਾ ਉਚਾਰਦਾ। ਕਰਦਾ ਧੰਨਵਾਦ ਸੁਦਾਮਾ ਕ੍ਰਿਸ਼ਨ ਮੁਰਾਰ ਦਾ, ਕਰਦਾ ਧੰਨਵਾਦ ਸੁਦਾਮਾ।